ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਭਾਈ ਰਣਜੀਤ ਗਿੱਲ ਨੂੰ ਇਨਸਾਫ ਦਵਾ ਕੇ ਰਹਾਂਗੇ। ਇਸ ਮਾਮਲੇ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਵਾ ਕੇ ਰਹਾਂਗੇ। ਇਸ ਮਾਮਲੇ ਵਿੱਚ ਬਣਦੀਆਂ ਧਾਰਾਵਾਂ ਲਗਵਾ ਕੇ ਰਹਾਂਗੇ। ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਦੇ ਪੱਤਰਕਾਰਾਂ ਤੇ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ! ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਐਸਐਸਪੀ ਮੁਰਦਾਬਾਦ! ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਐਸਐਸਪੀ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਦੱਬ ਕੇ ਪਿੱਟੋ, ਹਾਏ ਹਾਏ! ਐਸਐਸਪੀ ਮੁਕਤਸਰ ਸਾਹਿਬ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਧੱਕੇਸ਼ਾਹੀ ਨਹੀਂ ਚੱਲਣ ਦੇਵਾਂਗੇ।
ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਦਾ ਧੱਕਾ ਕਰਨ ਵਾਲੀ ਪੱਤਰਕਾਰਾਂ ਨਾਲ ਸਰਕਾਰ ਮੁਰਦਾਬਾਦ! ਪੱਤਰਕਾਰਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ! ਪੱਤਰਕਾਰਾਂ ਨਾਲ ਧੱਕਾ ਕਰਨ ਵਾਲਾ ਡੀਐਸਪੀ ਮੁਰਦਾਬਾਦ! ਪੱਤਰਕਾਰਾਂ ਨਾਲ ਧੱਕਾ ਕਰਨ ਵਾਲਾ ਡੀਐਸਪੀ ਮੁਰਦਾਬਾਦ! ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਮੁਰਦਾਬਾਦ!
ਪੰਜਾਬ ਸਰਕਾਰ ਹਾਏ ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਮੰਤਰੀ ਬਲਜੀਤ ਕੌਰ ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਭਾਈ ਰਣਜੀਤ ਗਿੱਲ ਨੂੰ ਇਨਸਾਫ ਦਵਾ ਕੇ ਰਹਾਂਗੇ। ਭਾਈ ਰਣਜੀਤ ਗਿੱਲ ਦੇ ਮਾਮਲੇ 'ਚ ਬਣਦੀਆਂ ਧਾਰਾਵਾਂ ਲਗਵਾ ਕੇ ਰਹਾਂਗੇ। ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਵਾ ਕੇ ਰਹਾਂਗੇ। ਪੰਜਾਬ ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੰਤਰੀ ਬਲਜੀਤ ਕੌਰ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚੱਲਣ ਦੇਵਾਂਗੇ। ਪੱਤਰਕਾਰਾਂ ਦੇ ਹੱਕਾਂ ਤੇ ਡਾਕੇ ਨਹੀਂ ਵੱਜਣ ਦੇਵਾਂਗੇ।
ਪੰਜਾਬ ਸਰਕਾਰ ਮੁਰਦਾਬਾਦ!
ਪੱਤਰਕਾਰ ਨਾਲ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ। ਪੱਤਰਕਾਰਾਂ ਨਾਲ ਧੱਕਾ ਕਰਨ ਵਾਲਾ ਡੀਐਸਪੀ ਮੁਰਦਾਬਾਦ। ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਮੁਰਦਾਬਾਦ। ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਮੁਰਦਾਬਾਦ। ਪੱਤਰਕਾਰ ਨਾਲ ਧੱਕਾ ਕਰਨ ਵਾਲਾ ਡੀਐਸਪੀ ਮੁਰਦਾਬਾਦ। ਪੱਤਰਕਾਰ ਨਾਲ ਧੱਕਾ ਕਰਨ ਵਾਲਾ ਡੀਐਸਪੀ ਗਿੱਦੜਬਾਹਾ ਮੁਰਦਾਬਾਦ। ਪੱਤਰਕਾਰ ਨਾਲ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਦੱਬ ਕੇ ਪਿੱਟੋ ਹਾਏ ਹਾਏ। ਮੰਤਰੀ ਬਲਜੀਤ ਕੌਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਬਾਈ ਰਣਜੀਤ ਗਿੱਲ ਨੂੰ ਇਨਸਾਫ ਦਵਾ ਕੇ ਰਹਾਂਗੇ। ਇਸ ਮਾਮਲੇ 'ਚ ਬਣਦੀਆਂ ਧਾਰਾਵਾਂ ਲਗਵਾ ਕੇ ਰਹਾਂਗੇ। ਇਸ ਕੁੱਟਮਾਰ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਵਾ ਕੇ ਰਹਾਂਗੇ। ਡੀਐਸਪੀ ਗਿੱਦੜਬਾਹਾ ਮੁਰਦਾਬਾਦ। ਡੀਐਸਪੀ ਗਿੱਦੜਬਾਹਾ ਮੁਰਦਾਬਾਦ। ਡੀਐਸਪੀ ਗਿੱਦੜਬਾਹਾ ਮੁਰਦਾਬਾਦ।
ਭਾਈ ਜੀ, ਰੋਕ ਲਓ ਇੱਥੇ ਗੱਡੀ ਰੋਕ।
ਪੰਜਾਬ ਸਰਕਾਰ ਮੁਰਦਾਬਾਦ।
ਰੋਕ ਲਓ ਜੀ ਇੱਥੇ ਹੀ। ਆਹ ਲੱਕੜ ਦੇ ਪਾਸੇ ਹੋ ਜਾਓ ਥੋੜਾ ਜਿਹਾ, ਗੱਡੀ ਦੇ ਮਗਰਲੇ ਪਾਸੇ ਆ ਜਾਓ ਜੀ। ਆਹ ਸੜਕ ਵਾਲੇ ਜਿੱਥੇ ਇੱਥੇ ਰੱਖ ਲਓ ਜੀ ਪੁਤਲਾ, ਕਿੱਲੇ ਥਾਂ ਤੇ ਨਾ ਰੱਖੋ। ਜੇ ਆਹ ਪਿੱਛੇ ਗੱਡੀਆਂ ਤੋਂ ਦੂਰ ਰੱਖਿਓ ਜੀ, ਗੱਡੀਆਂ ਦੂਰ, ਇੱਧਰ ਆ ਜਾਓ ਥੋੜਾ ਜਿਹਾ। ਆਹ ਸੁੱਕੇ ਥਾਂ ਤੇ ਆਓ ਜੀ।
ਸਾਰੇ ਜਾਣੇ ਅੰਦਰ ਆ ਜਾਓ ਜੀ ਸਾਰੇ।
ਇੱਥੇ, ਹਾਂ, ਇੱਥੇ ਲਿਆਓ ਸੁੱਕੇ ਥਾਂ ਤੇ। ਗੱਡੀਆਂ ਤੋਂ ਦੂਰ ਰੱਖਿਓ, ਕਿਤੇ ਕੋਈ ਇਹੋ ਜਿਹੀ ਚੰਗਿਆੜੀ ਵਗੈਰਾ ਨਾ ਪੈ ਜਾਵੇ।
ਸਾਰੇ ਸੁੱਕੇ ਥਾਂ ਤੇ ਆਓ ਜੀ।
ਸਾਰੇ ਅੰਦਰ ਆ ਜਾਓ ਵੀਰ ਮੇਰੇ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਮੁਰਦਾਬਾਦ।
ਮੁਰਦਾਬਾਦ। ਲਿਆਓ ਜੀ, ਡੱਬੀ ਲਿਆਓ। ਆ ਰੱਸੀਆਂ ਰੁੱਸੀਆਂ ਕੱਟਣ ਦੀ ਚੱਕ ਚੁੱਕ ਲਿਆਓ।
ਡੱਬੀ ਡੱਬੀ ਕਿਹੜੇ ਸੱਜਣ ਕੋਲੇ ਆ ਜੀ?
ਕਰੋ ਜੀ ਕਾਰ ਵਿਹਾਰ।
ਵੀ ਮੰਤਰੀ ਬਲਜੀਤ ਕੌਰ ਮੁਰਦਾਬਾਦ।
ਮੁਰਦਾਬਾਦ।
ਮੰਤਰੀ ਬਲਜੀਤ ਕੌਰ ਮੁਰਦਾਬਾਦ। ਗੁੰਡਿਆਂ ਨੂੰ ਸ਼ਹਿ ਦੇਣ ਵਾਲੀ ਮੰਤਰੀ ਬਲਜੀਤ ਕੌਰ ਮੁਰਦਾਬਾਦ। ਗੁੰਡਿਆਂ ਨੂੰ ਸ਼ਹਿ ਦੇਣ ਵਾਲੀ ਮੰਤਰੀ ਬਲਜੀਤ ਕੌਰ ਮੁਰਦਾਬਾਦ।
ਭਾਈ ਗਾਣਾ ਬੰਦ ਕਰਾਓ ਯਾਰ।
ਇੱਕੀ ਦੁੱਕੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਇੱਕੀ ਦੁੱਕੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਸਰਕਾਰ ਦੀ ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਪੱਤਰਕਾਰ ਭਾਈਚਾਰੇ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੱਤਰਕਾਰ, ਕਿਸਾਨ, ਮਜ਼ਦੂਰ, ਮੁਲਾਜ਼ਮ, ਹਰ ਵਰਗ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਮੁਕਤਸਰ ਦੀ ਘਟੀਆ ਪੁਲਿਸ ਮੁਰਦਾਬਾਦ। ਮੁਕਤਸਰ ਦੀ ਘਟੀਆ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੁੰਡਿਆਂ ਨੂੰ ਸ਼ਹਿ ਦੇਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੱਤਰਕਾਰਾਂ ਤੇ ਹਮਲਾ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੱਤਰਕਾਰਾਂ ਤੇ ਹਮਲੇ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਕੋਈ ਹੈ ਤਾਂ ਵੀਰ ਕੋਲ ਮਾਚਿਸ, ਮਾਚਿਸ ਜਾਂ ਲਾਈਟਰ ਲਿਆਓ ਜੀ, ਆ ਲਓ ਜੀ, ਆ ਲਓ, ਆ ਲਓ। ਚਲੋ ਜੀ, ਇੱਧਰ ਹੋ ਜਾਓ।
ਸਾਰੇ
ਪੰਜਾਬ ਸਰਕਾਰ ਮੁਰਦਾਬਾਦ।
ਘੇਰਾ ਖੁੱਲ੍ਹਾ ਕਰ ਲਓ ਜੀ, ਘੇਰਾ।
ਪੰਜਾਬ ਸਰਕਾਰ ਮੁਰਦਾਬਾਦ।
ਸਾਰੇ ਕੈਮਰਿਆਂ ਦੇ ਵਿੱਚ ਆ ਜਾਵੇ ਜਦੋਂ।
ਮੁੱਖ ਮੰਤਰੀ ਮੁਰਦਾਬਾਦ।
ਘੇਰਾ ਖੁੱਲ੍ਹਾ ਕਰ ਲਓ ਜੀ।
ਮੁੱਖ ਮੰਤਰੀ ਪੰਜਾਬ ਮੁਰਦਾਬਾਦ।
ਘੇਰਾ ਖੁੱਲ੍ਹਾ ਕਰ ਲਓ।
ਪੰਜਾਬ ਸਰਕਾਰ ਮੁਰਦਾਬਾਦ।
ਇੱਕ ਮਿੰਟ ਜੀ। ਪਹਿਲਾਂ ਪਾਰਕ ਦੇ ਵਿੱਚ, ਜਿਹੜਾ ਗੁਰਦੁਆਰਾ ਸਾਹਿਬ ਦੇ ਨਾਲ ਪਾਰਕ ਸੀ, ਉਹਦੇ ਵਿੱਚ ਪਾਣੀ ਛੱਡਿਆ ਗਿਆ, ਹੁਣ ਇੱਥੇ ਛੱਡਿਆ ਗਿਆ। ਪਰ ਇਹ ਪੁਤਲੇ ਮੱਚ ਕੇ ਹੀ ਰਹਿਣਗੇ, ਜਿੰਨਾ ਮਰਜ਼ੀ ਪਾਣੀ ਛੱਡ ਲਓ। ਇਹ ਪੱਤਰਕਾਰਾਂ ਨਾਲ ਪੰਗਾ ਲਿਆ ਹੈ, ਜਿਹਨੂੰ ਤੁਹਾਡੇ ਹੀ ਲੋਕਤੰਤਰ ਦੇ ਵਿੱਚ ਲੋਕਤੰਤਰ ਦਾ ਚੌਥਾ ਥੰਮ੍ਹ ਕਹਿੰਦੇ ਆ, ਉਹਦੇ ਨਾਲ ਪੰਗਾ ਲਿਆ ਤੇ ਹੁਣ ਪੁਤਲਿਆਂ ਨੂੰ ਅੱਗ ਲੱਗ ਚੁੱਕੀ ਆ। ਪ੍ਰਸ਼ਾਸਨ ਨੇ ਜਿੰਨਾ ਜ਼ੋਰ ਲਾਉਣਾ ਸੀ ਆਪਦਾ ਲਾ ਲਿਆ, ਤਾਂ ਹੁਣ ਅਸੀਂ ਫਿਰ ਮੁਰਦਾਬਾਦ ਕਰਾਂਗੇ। ਮੰਤਰੀ ਬਲਜੀਤ ਕੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੁੰਡਿਆਂ ਨੂੰ ਪਾਲਣ ਵਾਲੀ ਮੰਤਰੀ ਬਲਜੀਤ ਕੌਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਕਤਸਰ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਸਐਸਪੀ ਮੁਕਤਸਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੰਤਰੀ ਬਲਜੀਤ ਕੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੱਤਰਕਾਰਾਂ ਤੇ ਗੁੰਡਾਗਰਦੀ ਕਰਨ ਵਾਲੀ ਮੰਤਰੀ ਬਲਜੀਤ ਕੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੱਤਰਕਾਰਾਂ ਨਾਲ ਗੁੰਡਾਗਰਦੀ ਕਰਨ ਵਾਲੀ ਮੰਤਰੀ ਬਲਜੀਤ ਕੌਰ ਮੁਰਦਾਬਾਦ।
ਝੋਨੇ ਦੇ ਸਮਗਲਰਾਂ ਦੀ ਹਮਾਇਤ ਕਰਨ ਵਾਲੀ ਬਲਜੀਤ ਕੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਮਗਲਰਾਂ ਦੀ ਸਾਥੀ ਬਲਜੀਤ ਕੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਨੂੰ ਲੁੱਟ ਕੇ ਖਜ਼ਾਨਾ ਭਰਨ ਵਾਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਇਹ ਜਿਹੜਾ ਪੁਤਲਾ ਹੈ, ਇਕੱਲਾ ਮੁਕਤਸਰ ਪੁਲਿਸ ਤੇ ਬਲਜੀਤ ਕੌਰ ਦਾ ਨਹੀਂ, ਇਹ ਮਨੀਸ਼ ਸਿਸੋਦੀਆ ਦੇ ਸਾਮ ਦਾਮ ਦੰਡ ਭੇਦ ਹੈ ਕਿ ਅੱਜ ਉਹ ਵੀ ਫੂਕਤਾ ਇੱਥੇ। ਇਹ ਪੰਜਾਬ ਦੇ ਵਿੱਚ ਤੁਹਾਡਾ
ਬੋਲੋ, ਰਾਮ ਨਾਮ ਸੱਤ ਹੈ।
ਸੱਤ ਹੈ।
ਰਾਮ ਨਾਮ ਸੱਤ ਹੈ।
ਸੱਤ ਹੈ, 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 ਸੱਤ ਹੈ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਇੱਕ ਗੁਜ਼ਾਰਿਸ਼ ਹੈ ਜੀ, ਜਿਹੜੇ ਆਗੂ ਵੀਰਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਨੀ ਹੈ, ਪੱਤਰਕਾਰ ਵੀਰਾਂ ਨੇ ਆਗੂਆਂ ਨਾਲ ਗੱਲਬਾਤ ਕਰਨੀ ਹੈ, ਉਹ ਪਲੀਜ਼ ਕਰ ਲਿਓ ਸਾਰੇ, ਮੇਰੀ ਗੁਜ਼ਾਰਿਸ਼ ਹੈ।
ਡਾਕਟਰ ਬਲਜੀਤ ਕੌਰ ਮੰਤਰੀ ਤੇ ਐਸਐਸਪੀ ਮੁਕਤਸਰ ਸਾਹਿਬ ਦਾ ਪੁਤਲਾ ਫੂਕਿਆ ਗਿਆ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ Lok Insaaf Punjab tv ਤੋਂ।
ਐਵੇਂ ਐਮਐਲਏ ਮੁਲਕ ਦਾ ਬੱਚੇ ਵਾਲੇ ਆਇਆ ਸਾਹਿਬ।
ਇੱਕ ਮਿੰਟ ਯਾਰ।
ਅੱਛਾ ਠੀਕ ਹੈ, ਲਾਈਵ ਚੱਲੀ ਜਾਂਦਾ ਤੇਰਾ।